9 ਸਾਲਾਂ ਤੋਂ ਮੁੰਡਾ ਮੇਰੇ ਨਾਲ ਗੱਲ ਕਰਦਾ ਸੀ।
ਅੱਛਾ।
9 ਸਾਲ ਤੋਂ ਮੇਰੇ ਨਾਲ ਰਿਲੇਸ਼ਨਸ਼ਿਪ 'ਚ ਰਿਹਾ ਹੈ।
ਅੱਛਾ।
ਤੇ ਪਹਿਲਾਂ ਤਾਂ ਘਰ ਦੇ ਮੰਨ ਗਏ ਸੀ ਵਿਆਹ ਲਈ, ਉਹਦੀ ਮਾਂ ਵੀ, ਸਾਰੇ ਮੰਨ ਗਏ ਸੀ। ਤੇ ਬਾਅਦ ਵਿੱਚ ਕਹਿੰਦੀ ਵੀ ਅਸੀਂ ਆਪਦੀ ਕੁੜੀ ਦਾ ਵਿਆਹ ਕਰਕੇ ਫਿਰ ਅਸੀਂ ਕਰਾਂਗੇ। ਤੇ ਮਾਂ ਨਹੀਂ ਫਿਰ ਬਾਅਦ ਵਿੱਚ ਵਹਿਰ ਗਈ ਤੇ ਮੁੰਡਾ ਕਹਿੰਦਾ ਬਾਅਦ ਵਿੱਚ ਸਹਿਮਤੀ ਹੋ ਜਾਵੇਗੀ, ਚੱਲ ਆਪਾਂ ਵਿਆਹ ਕਰਾ ਲੈਂਦੇ ਆ। ਮੈਨੂੰ ਬੁਲਾ ਬਲੂ ਤੇ ਲੈ ਗਿਆ ਤੇ ਬਾਅਦ ਵਿੱਚ ਕੱਲੇ ਮੁੰਡੇ ਨੂੰ ਲਿਆਉਣ ਜਾਂਦੇ ਸੀ, ਉਹ ਨਹੀਂ ਆਉਂਦਾ ਸੀ। ਇੱਕ ਰਾਤ ਹੀ ਸਾਨੂੰ ਇੱਥੇ ਰੱਖਾ ਨੇ, ਉਹ ਵੀ ਝੂਠ ਬੋਲ ਕੇ ਲਿਆਂਦਾ ਨੇ, ਤੇਰੀ ਦਾਦੀ ਮੁੱਕ ਗਈ। ਉਦੋਂ ਬਾਅਦ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ। ਇੱਕ ਸਾਲ ਹੋ ਗਿਆ ਮੈਂ ਮੁੰਡੇ ਹਾਂਜੀ, ਇੱਥੇ ਬੈਠੇ।
ਹੁਣ ਤੁਸੀਂ ਇੱਥੇ ਬੈਠੇ ਹੋ?
ਕੱਲ ਨੂੰ ਮੇਰਾ ਕੁਝ ਵੀ ਹੁੰਦਾ ਹੈ, ਇਹਦਾ ਜ਼ਿੰਮੇਵਾਰ ਮੇਰਾ ਸਹੁਰਾ ਪਰਿਵਾਰ ਹੈ।
ਘਰ ਨੂੰ ਤਾਲਾ ਲੱਗਿਆ?
ਹਾਂਜੀ, ਘਰ ਨੂੰ ਤਾਲਾ ਲਾਤਾ ਨੇ। ਉਹਨਾਂ ਨੂੰ ਪਤਾ ਸੀ ਵੀ ਅਸੀਂ ਆਣਾ ਹੈ, ਉਹਨਾਂ ਘਰ ਨੂੰ ਤਾਲਾ ਲਾ ਦਿੱਤਾ।
ਕਿੰਨਾ ਚਿਰ ਬਹੋਗੇ ਇੱਥੇ?
ਜਿੰਨਾ ਚਿਕਰ ਵੀ ਮੈਨੂੰ ਬੈਠਣਾ ਪਿਆ ਮੈਂ ਬੈਠਾਂਗੀ, ਦਿਨ ਤੋਂ ਰਾਤ ਬੈਠਾਂਗੀ ਨਾ, ਇੱਥੇ ਹੀ ਮਰਾਂਗੀ, ਕੋਈ ਗੱਲ ਨਹੀਂ। ਜ਼ਿੰਮੇਵਾਰ ਇਹ ਹੋਵੇਗੀ, ਮੇਰੀ ਸੱਸ ਹੋਵੇਗੀ, ਮੇਰਾ ਸਹੁਰਾ ਹੋਵੇਗਾ ਤੇ ਪੰਮੇ ਵੱਟੂ ਦੇ ਸਾਰੀ ਪੰਚਾਇਤ ਹੋਵੇਗੀ। ਆਮ ਆਦਮੀ ਦਾ ਸੁਖਵਿੰਦਰ ਪ੍ਰਧਾਨ ਹੋਵੇਗਾ ਜ਼ਿੰਮੇਵਾਰ, ਮੇਰਾ ਤਾਇਆ ਸਹੁਰਾ ਹੋਵੇਗਾ ਜ਼ਿੰਮੇਵਾਰ, ਸਰਪੰਚ ਮੈਂਬਰ ਸਾਰੇ ਜ਼ਿੰਮੇਵਾਰ ਹੋਣਗੇ। ਜਿਹੜੇ ਜ਼ਿੰਮੇਵਾਰੀ ਚੱਕਦੇ ਵੀ ਮੈਨੂੰ ਇੱਥੇ ਐਵੇਂ ਰੋਲੀ ਖੜੇ ਨੇ। ਮੈਂ ਕਦੇ ਅੰਮ੍ਰਿਤਸਰ ਜਾਂਦੀ, ਕਦੇ ਬਿਆਸ ਜਾਂਦੀ, ਕੁੱਤੇ ਤਰ੍ਹਾਂ ਰੋਂਦੀ ਫਿਰਨੀ, ਨਾ ਮੈਨੂੰ ਮਾਂ ਪਿਓ ਰੱਖਦਾ ਪਿਆ, ਨਾ ਮੇਰਾ ਸਹੁਰਾ ਪਰਿਵਾਰ ਰੱਖਦਾ ਪਿਆ। ਮੇਰੀ ਗਲਤੀ ਕੀ? ਮੈਂ ਇਕੱਲੀ ਜਣੀ ਨੇ ਵਿਆਹ ਕਰਾਇਆ ਕਿ ਮੁੰਡੇ ਦਾ ਵਿੱਚ ਕੋਈ ਹੱਥ ਨਹੀਂ ਹੈਗਾ ਸੀ? ਮੁੰਡੇ ਨੇ ਸਾਈਨ ਨਹੀਂ ਕੀਤੇ? ਆ ਕੀ ਹੈ ਫੋਟੋ ਤੇ? ਦੱਸੋ ਪਹਿਲਾਂ ਮੈਨੂੰ। ਆ ਕੀ ਹੈ? ਮੈਂ ਕੱਲੀ ਜਣੀ ਟੁਰੀ ਫਿਰਨੀ, ਮੁੰਡਾ ਨਾਲ ਨਹੀਂ ਹੈਗਾ। ਦੱਸਣ ਮੈਨੂੰ ਪਹਿਲਾਂ, ਸਰਕਾਰ ਮੈਨੂੰ ਜਵਾਬ ਦੇਵੇ, ਮੁੰਡਾ ਨਾਲ ਨਹੀਂ ਹੈਗਾ। ਦੇਵੇ ਜਿਹੜਾ ਵੀ ਹੈਗਾ ਸੁਖਵਿੰਦਰ ਪ੍ਰਧਾਨ ਆਮ ਆਦਮੀ ਪਾਰਟੀ ਦਾ, ਦੇਵੇ ਮੈਨੂੰ ਅੱਜ ਜਵਾਬ। ਆ ਕੀ ਕਰਦਾ ਪਿਆ ਮੁੰਡਾ? ਦੱਸੇ। ਆਹ ਉਹਦੀ ਭੈਣ ਨੂੰ ਤਾਂ ਨਹੀਂ ਮੰਗ ਭਰਦਾ ਪਿਆ ਨਾ, ਮੈਨੂੰ ਹੀ ਭਰਦਾ ਪਿਆ ਨਾ। ਕਾਹ ਤੋਂ ਮੇਰੇ ਕੋਲ ਤਲਾਕ ਮੰਗਦੇ ਨੇ? ਮੈਂ ਨਹੀਂ ਤਲਾਕ ਦੇਣਾ, ਇੱਥੇ ਹੀ ਰਹਿਣਾ, ਇੱਥੇ ਹੀ ਜੀਣਾ ਮਰਨਾ ਹੈ ਮੈਂ। ਬਸ ਮੈਨੂੰ ਇਨਸਾਫ ਚਾਹੀਦਾ ਹੈ। ਕੁਛ ਵੀ ਕੱਲ ਨੂੰ ਹੁੰਦਾ ਨਾ, ਸਾਰੇ ਜ਼ਿੰਮੇਵਾਰ ਇੱਥੋਂ ਦੇ ਨੇ, ਇਸ ਪਰਿਵਾਰ ਦੇ। ਬਸ ਸਰ, ਇਹਨਾਂ ਕੋਈ ਮੇਰੇ ਮਿਹਰਬਾਨੀ ਕਰ ਦੇ, ਮੇਰੀ ਵੀਡੀਓ ਚੜਾ ਦੇ। ਚੋਰੀ ਛੁਪੇ ਦਾ ਵਿਆਹ ਕਰਨਾ ਚਾਹੁੰਦੇ ਨੇ। ਮੇਰੀ ਗਲਤੀ ਕੀ ਹੈ?
ਤੁਹਾਨੂੰ ਕਿਹਨੇ ਦੱਸਿਆ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਵਿਆਹ ਕਰਨਾ ਚਾਹੁੰਦੇ ਨੇ?
ਮੇਰੇ ਰਿਸ਼ਤੇਦਾਰ ਆਂਦੇ ਨੇ ਨਾ, ਕਿਉਂਕਿ ਅਸੀਂ ਆਪਸ ਚ ਰਿਸ਼ਤੇਦਾਰ ਇਹਨਾਂ ਘਰੇ ਭੇਜਨੇ ਆ, ਤਾਂ ਇਹਨਾਂ ਨੂੰ ਕਹਿੰਦੇ ਨੇ ਸਾਡਾ ਨਿਬੇੜਾ ਕਰਾਓ, ਤਲਾਕ ਦਵਾ ਦਿਓ। ਅਸੀਂ ਇਹ ਕਿਤੇ ਮਰਜ਼ੀ ਜਾਵੇ, ਭਾਵੇਂ ਨਹਿਰ 'ਚ ਛਾਲ ਮਾਰੇ, ਜੋ ਮਰਜ਼ੀ ਕਰੇ। ਅਸੀਂ ਆਪਦੇ ਮੁੰਡੇ ਦਾ ਪਾਸੇ ਵਿਆਹ ਕਰਨਾ ਹੈ, ਇਹਨੂੰ ਇਹਦੇ ਨਾਲ ਨਹੀਂ ਕਰਨ ਦੇ, ਹੋਣ ਦੇਣਾ, ਇਹਨੂੰ ਨਹੀਂ ਅਸੀਂ ਰੱਖਣਾ। ਮੈਂ ਕੀ ਗਲਤ ਹਾਂ? ਜੇ ਮੈਨੂੰ ਕੁਛ ਤੇ ਪ੍ਰੂਫ ਦੇਵਣ, ਕਿਉਂ ਪਰ ਮੈਨੂੰ ਛੱਡਾ ਸੀ ਮਾਂ ਮਗਰ ਲਾ ਕੇ? ਪਹਿਲਾਂ ਮੈਂ ਇਹਨਾਂ ਨੂੰ ਚੰਗੀ ਲੱਗੀ ਸੀ, ਹੁਣ ਮੈਂ ਮਾੜੀ ਲੱਗਣ ਲੱਗ ਗਈ। ਬਸ ਯੂਜ਼ ਕਰਕੇ ਛੱਡ ਦਿੱਤਾ। ਐਵੇਂ ਤਾਂ ਕੋਈ ਵੀ ਦੁਨੀਆ 'ਚ ਕੁੜੀਆਂ ਨਾਲ ਐਵੇਂ ਕੀਤੀ ਜਾਵੇ ਤਾਂ ਬਾਅਦ 'ਚ ਮਾਂ ਪਿਓ ਮਗਰ ਲੱਗ ਕੇ ਛੱਡੀ ਜਾਵਣਗੇ ਦੁਨੀਆ।
ਪੁਲਿਸ ਵਾਲੇ ਤੇ ਵੀ ਦਬਾਅ ਪਾ ਦਿੰਦੇ ਨੇ, ਫੋਨ ਲਵਾ ਦਿੰਦੇ ਨੇ। ਡਿੱਬੀਪੁਰ ਚ ਇਹਨਾਂ ਦਾ ਰਿਸ਼ਤੇਦਾਰ ਹੈਗਾ ਕੋਈ ਰਾਜ, ਉਹ ਫੋਨ ਲਵਾ ਦਿੰਦਾ ਪੁਲਿਸ ਵਾਲਿਆਂ ਨੂੰ, ਕਹਿੰਦਾ ਅਸੀਂ ਵਰਦੀ ਉਤਾਰ ਦਾਂਗੇ ਜੇ ਕੁੜੀ ਦੀ ਉੱਤੇ ਗੱਲ ਸੁਣੀ ਤਾਂ। ਕੱਲ ਸਾਰਾ ਦਿਨ ਥਾਣੇ ਬਿਠਾਈ ਰੱਖਣ ਮੈਨੂੰ ਕੱਲੀ ਨੂੰ। ਇਹਨਾਂ ਨੇ ਮੁੰਡਾ ਪੇਸ਼ ਨਹੀਂ ਕੀਤਾ ਕੱਲ ਦਾ ਵਾਅਦਾ ਲੈ ਕੇ। ਦੱਸੋ ਸਰ, ਮੈਂ ਕਿੱਥੇ ਜਾਵਾਂ ਫਿਰ? ਮੇਰਾ ਕੋਈ ਵੀ ਨਹੀਂ ਹੈਗਾ, ਨਾ ਮਾਂ ਪਿਓ ਰੱਖਦਾ ਪਿਆ, ਨਾ ਇਹ ਰੱਖਦੇ ਪਏ। ਮੁੰਡੇ ਨੂੰ ਪਾਸੇ ਕਰ ਦਿੰਦੇ ਨੇ, ਰਾਤ ਨੂੰ ਬੁਲਾ ਲੈਂਦੇ ਨੇ।
ਪਿੰਡ ਕਿਹੜਾ ਤੁਹਾਡਾ, ਕਿੱਥੇ ਦੇ?
ਮੇਰਾ ਪਿੰਡ ਕਾਂਗਾ ਕਲਾ ਹੈ।
ਤੇ ਸਹੁਰੇ ਕਿੱਥੇ ਨੇ?
ਸਹੁਰੇ ਫਲੀਆਂ ਵਾਲੇ।
ਕੀ ਨਾਂ ਹੈ ਤੁਹਾਡਾ?
ਸੁਨੀਤਾ ਰਾਣੀ।
ਕਿੰਨੀ ਉਮਰ ਹੈ?
28 ਸਾਲ।
ਪਿਓ ਦਾ ਨਾਮ ਕੀ?
ਕਸ਼ਮੀਰ ਸਿੰਘ।
ਕਸ਼ਮੀਰ ਸਿੰਘ।
ਪਿਓ ਦਾ ਨਾਮ ਪੁੱਛਿਆ?
ਹਾਂਜੀ। ਤੇ ਸਹੁਰਾ ਸਾਹਿਬ ਦਾ ਕੀ ਨਾਂ ਹੈ ਤੁਹਾਡੇ?
ਗੁਰਬਚਨ ਸਿੰਘ।
ਤੇ ਘਰ ਵਾਲੇ ਦਾ ਕੀ ਨਾਂ ਜਿਹਦੇ ਨਾਲ ਵਿਆਹ ਹੋਇਆ?
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ। ਕੀ ਕੰਮ ਕਰਦਾ ਹੈ ਘਰ ਵਾਲਾ?
ਕੋਈ ਕੰਮ ਨਹੀਂ ਕਰਦਾ, ਵਿਹਲਾ ਹੀ ਹੈ।
ਵਿਆਹ ਕਿਵੇਂ ਹੋਇਆ ਤੁਹਾਡਾ? ਲਵ ਮੈਰਿਜ ਕਰਾਈ ਸੀ?
ਹਾਂਜੀ, ਕੋਰਟ ਮੈਰਿਜ ਕਰਾਈ।
ਕੋਰਟ ਮੈਰਿਜ ਕਰਾਈ ਸੀਗੀ।
ਹਾਂਜੀ ਸਰ।
ਅੱਛਾ, ਤੇ ਆਪਸ ਵਿੱਚ ਜਾਣ ਪਛਾਣ ਸੀ ਪਹਿਲਾਂ, ਰਿਸ਼ਤੇਦਾਰੀ ਸੀ?
ਹਾਂਜੀ, ਰਿਸ਼ਤੇਦਾਰੀ ਸੀ। 9 ਸਾਲਾਂ ਤੋਂ ਮੁੰਡਾ ਮੇਰੇ ਨਾਲ ਗੱਲ ਕਰਦਾ ਸੀ।
ਅੱਛਾ।
9 ਸਾਲ ਤੋਂ ਮੇਰੇ ਨਾਲ ਰਿਲੇਸ਼ਨਸ਼ਿਪ 'ਚ ਰਿਹਾ ਹੈ।
ਅੱਛਾ।
ਤੇ ਪਹਿਲਾਂ ਤਾਂ ਘਰ ਦੇ ਮੰਨ ਗਏ ਸੀ ਵਿਆਹ ਲਈ, ਇਹਦੀ ਮਾਂ ਵੀ, ਸਾਰੇ ਮੰਨ ਗਏ ਸੀ।
ਹੂੰ।
ਤੇ ਬਾਅਦ ਵਿੱਚ ਕਹਿੰਦੀ ਵੀ ਅਸੀਂ ਆਦੀ ਕੁੜੀ ਦਾ ਵਿਆਹ ਕਰਕੇ ਫਿਰ ਅਸੀਂ ਕਰਾਂਗੇ। ਤੇ ਮਾਂ ਨਹੀਂ ਫਿਰ ਬਾਅਦ ਵਿੱਚ ਵਹਿਰ ਗਈ ਤੇ ਮੁੰਡਾ ਕਹਿੰਦਾ ਬਾਅਦ ਵਿੱਚ ਸਹਿਮਤੀ ਹੋ ਜਾਵੇਗੀ, ਚੱਲ ਆਪਾਂ ਵਿਆਹ ਕਰਾ ਲੈਂਦੇ ਆ।
ਹੂੰ।
ਮੈਨੂੰ ਬੁਲਾ ਬਲੂ ਤੇ ਲੈ ਗਿਆ ਤੇ ਬਾਅਦ ਵਿੱਚ ਕੱਲੇ ਮੁੰਡੇ ਨੂੰ ਲਿਆਉਣ ਜਾਂਦੇ ਸੀ, ਉਹ ਨਹੀਂ ਆਉਂਦਾ ਸੀ। ਇੱਕ ਰਾਤ ਹੀ ਸਾਨੂੰ ਇੱਥੇ ਰੱਖਾ ਨੇ, ਉਹ ਵੀ ਝੂਠ ਬੋਲ ਕੇ ਲਿਆਂਦਾ ਨੇ ਤੇਰੀ ਦਾਦੀ ਮੁੱਕ ਗਈ।
ਹੂੰ। ਹੂੰ।
ਉਦੋਂ ਬਾਅਦ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ। ਇੱਕ ਸਾਲ ਹੋ ਗਿਆ ਮੈਂ ਮੁੰਡੇ ਨੂੰ।
ਹੂੰ। ਹੁਣ ਤੁਸੀਂ ਇੱਥੇ ਬੈਠੇ ਹੋ?
ਹਾਂਜੀ, ਇੱਥੇ ਬੈਠੇ। ਕੱਲ ਨੂੰ ਮੇਰਾ ਕੁਝ ਵੀ ਹੁੰਦਾ ਹੈ, ਇਹਦਾ ਜ਼ਿੰਮੇਵਾਰ ਮੇਰਾ ਸਹੁਰਾ ਪਰਿਵਾਰ ਹੈ।
ਹੂੰ। ਘਰ ਨੂੰ ਤਾਲਾ ਲੱਗਿਆ?
ਹਾਂਜੀ, ਘਰ ਨੂੰ ਤਾਲਾ ਲਾਤਾ ਨੇ। ਉਹਨਾਂ ਨੂੰ ਪਤਾ ਸੀ ਵੀ ਅਸੀਂ ਆਣਾ ਹੈ, ਉਹਨਾਂ ਘਰ ਨੂੰ ਤਾਲਾ ਲਾ ਦਿੱਤਾ।
ਕਿੰਨਾ ਚਿਰ ਬਹੋਗੇ ਇੱਥੇ?
ਜਿੰਨਾ ਚਿਕਰ ਵੀ ਮੈਨੂੰ ਬੈਠਣਾ ਪਿਆ ਮੈਂ ਬੈਠਾਂਗੀ, ਦਿਨ ਤੋਂ ਰਾਤ ਬੈਠਾਂਗੀ।
ਠੀਕ।